ਆ ਲਓ ਜੀ, ਦੇਖੋ ਅੰਗੀਠੀ ਬਣਦੀ। ਇੱਧਰਲੇ ਪਾਸੇ ਇੱਟਾਂ ਲਾ ਲਈਆਂ ਜੀ। ਆਹ ਮਿੱਟੀ ਜਿਹੜੀ ਹੈ ਗੁੰਨ ਰਹੇ ਆ ਹੁਣ, ਇਹਦੇ 'ਚ ਤੂੜੀ ਪਾਈ ਹੋਈ ਹੈ ਮਿੱਟੀ ਦੇ ਵਿੱਚ, ਔਰ ਅੰਗੀਠੀ ਜਿਹੜੀ ਹੈ ਦੇਸੀ ਸਟਾਈਲ ਦੀ ਬਣ ਜਾਣੀ ਹੈ। ਇਹਨੂੰ ਚੰਗੀ ਤਰ੍ਹਾਂ ਨਾਲ ਜੀ ਗੁੰਨ ਕੇ, ਹਾਂ, ਇਸ ਤਰ੍ਹਾਂ ਇਹਨੂੰ ਬਿਲਕੁਲ ਮਿਕਸ ਕਰਕੇ ਨਾ ਜੀ, ਫੇਰ ਅੰਗੀਠੀ ਬਣਦੀ ਹੈ। ਮਿੱਟੀ ਜਿਹੜੀ ਹੈ ਖੇਤ ਦੀ ਮਿੱਟੀ, ਚੀਕਣੀ ਮਿੱਟੀ ਜਿਹੜੀ ਲੈ ਕੇ ਉਹਦੇ ਵਿੱਚ ਪਾ ਲਿਆ ਤੁਸੀਂ, ਤੂੜੀ ਪਾ ਲਈ, ਜਿਹੜਾ ਕੱਖ ਕੰਡਾ ਕੁਛ ਰਲਿਆ ਮਿਲਿਆ ਜਿਹਾ ਕਰਕੇ, ਤਾਂ ਕਿ ਉਹ ਸਟਰੋਂਗ ਰਹੇ, ਟੁੱਟੇ ਨਾ, ਤੇੜਾਂ ਨਾ ਉਹਦੇ 'ਚ ਪੈਣ। ਇਸ ਤਰੀਕੇ ਨਾਲ ਬਣਦੀ ਹੈ ਜੀ ਅੰਗੀਠੀ। ਇੱਧਰਲੇ ਪਾਸੇ ਇੱਟਾਂ ਦਾ ਪਹਿਲਾਂ ਢਾਂਚਾ ਬਣਾ ਲਈਦਾ। ਇੱਟਾਂ ਦੇ ਢਾਂਚੇ ਦੇ ਉੱਤੇ ਜਿਹੜੀ ਹੈ, ਇੱਟਾਂ ਦੇ ਢਾਂਚੇ ਦੇ ਉੱਤੇ ਜਿਹੜੀ ਹੈ ਇਹ ਪੱਥ ਦੇਣਾ ਇਹਨੂੰ ਮਿੱਟੀ ਨੂੰ, ਤੇ ਇਹਨੇ ਜਿਹੜੀ ਸ਼ੇਪ ਲੈ ਜਾਣੀ ਅੰਗੀਠੀ ਦੀ। ਹੁਣ ਇਹਨੂੰ ਇੱਥੇ ਤੋਂ ਚੱਕ ਕੇ ਇੱਧਰਲੇ ਪਾਸੇ ਰੱਖਾਂਗੇ ਜੀ। ਆਹ ਦੇਖੋ ਜੀ, ਗੁੰਨ ਹੋ ਰਹੀ ਹੈ। ਪਾਣੀ ਪਊਗਾ ਥੋੜ੍ਹਾ ਜਿਹਾ ਹੋਰ, ਮੈਨੂੰ ਲੱਗਦਾ ਪਾਣੀ ਪਊਗਾ ਥੋੜ੍ਹਾ ਹੋਰ। ਪਾਣੀ ਪੈ ਕੇ ਗੱਲ ਬਣੂਗੀ। ਆਹ ਲਓ ਜੀ, ਪਾਣੀ ਪੈ ਗਿਆ ਉੱਪਰ। ਵਾਹ ਜੀ ਵਾਹ, ਦੇਖੋ ਆਹ ਹੈ ਮਿੱਟੀ। ਹੈਂ, ਰੱਬ ਨੇ ਵੀ ਮਿੱਟੀ ਦੇ ਨਾਲ ਬੰਦੇ ਬਣਾਏ ਨਾ ਜੀ। ਉਹ ਕਹਿੰਦੇ ਨੇ ਜੀ, ਕਿਹੜੀ ਮਿੱਟੀ ਲਾਈ ਬੰਦੇ ਨੂੰ ਨਾ, ਹਰ ਇੱਕ ਬੰਦੇ ਦਾ ਵੱਖਰਾ ਵੱਖਰਾ ਸੁਭਾਅ ਹੈ। ਹੈਂ, ਜਿੱਦਾਂ ਦੀ ਮਿੱਟੀ ਰੱਬ ਨੇ ਲਾਈ, ਉੱਦਾਂ ਦੇ ਬੰਦੇ ਬਣੀ ਜਾਂਦੇ ਹਨਾ। ਤੇ ਆਹ ਚੀਕਣੀ ਮਿੱਟੀ ਨਾਲ ਬਣਨ ਲੱਗਿਆ ਜੀ ਹੁਣ ਅੰਗੀਠੀ ਦਾ ਵੀ ਤਿਆਰ ਹੋ ਰਿਹਾ ਸਮਾਨ, ਔਰ ਪਾਣੀ ਪਾ ਪਾ ਕੇ ਉਹਨੂੰ ਨਾਲ ਦੀ ਨਾਲ ਕਰ ਰਹੇ ਹਾਂ ਜੀ। ਵਾਹ ਜੀ ਵਾਹ। ਹੁਣ ਇੱਧਰਲੇ ਪਾਸੇ ਆ ਜਾਣਾ ਜੀ ਇਹਨਾਂ ਨੇ। ਇੱਥੇ ਲਿਆ ਲਿਆ ਕੇ ਦੇਖੋ ਕਿੱਦਾਂ ਲੱਗਦੀ ਹੈ। ਉਹ ਬੱਲੇ ਉਹ ਬੱਲੇ, ਆਹ ਦੇਖੋ ਜੀ, ਐਦਾਂ ਐਦਾਂ ਬਣਦੀ ਹੈ ਜੀ ਅੰਗੀਠੀ। ਉਹ ਇੱਟ ਦੇ ਉੱਤੇ ਉਹਨੂੰ ਐਦਾਂ ਲਾ ਦੇਣਾ, ਉਹਦੀ ਤਹਿ ਬਿਠਾ ਬਿਠਾ ਕੇ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਬਣਦੀ ਜੀ। ਦੇਖੋ ਜੀ, ਐਦਾਂ ਹੁੰਦਾ ਕੰਮ। ਅੰਗੀਠੀ ਬਣਦੀ ਦਿਖਾ ਰਿਹਾ ਜੀ ਮੈਂ ਤੁਹਾਨੂੰ Balle Balle Films & Records ਤੋਂ ਰਾਜੇਸ਼ ਚੋਪੜਾ। ਔਰ ਆਹ ਦੇਖੋ ਜੀ, ਐਦਾਂ ਪਾਥੀ ਜਾ ਰਹੀ ਹੈ। ਇੱਧਰੋਂ ਚੱਕ ਚੱਕ ਕੇ ਉੱਥੇ ਲਾ ਕੇ ਉਹਨੂੰ ਸੈੱਟ ਕਰੀ ਜਾਣਾ। ਰੋਟੀ ਦਾ ਮਸਲਾ ਹੈ ਜੀ ਸਾਰਾ, ਰੋਟੀ ਦਾ ਜੁਗਾੜ ਜਿਹੜਾ ਹੈ ਉਹ ਦੇਸੀ ਸਟਾਈਲ ਨਾਲ ਬਣਦਾ ਪਿਆ। ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਇਹ ਬਣਾਈ ਜਾ ਰਹੀ ਹੈ ਅੰਗੀਠੀ। ਇੱਟਾਂ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ ਬਣਾ ਲਿੱਤਾ। ਇੱਧਰੋਂ ਦੀ ਚੱਕੀ ਜਾਣੀ ਹੈ, ਇੱਧਰੋਂ ਦੀ ਗੁੰਨ ਲਈ ਪਹਿਲਾਂ, ਹੁਣ ਇਹਨੂੰ ਪੱਥੀ ਜਾਣਾ। ਲੈ ਵਾਹ ਜੀ ਵਾਹ, ਤੁਹਾਨੂੰ ਤਰੀਕਾ ਦੱਸਤਾ ਜੀ, ਬਹੁਤ ਵਧੀਆ ਤਰੀਕਾ ਹੈਂ। ਇਸ ਤਰ੍ਹਾਂ ਬਣਦੀ ਹੈ ਜੀ ਅੰਗੀਠੀ, ਦੇਸੀ ਚੁੱਲ੍ਹ ਜਿਹਨੂੰ ਕਹਿੰਦੇ ਹੁੰਦੇ ਆਪਾਂ। ਇੱਟਾਂ ਵਿੱਚ ਹੀ ਪੱਥਦੀਆਂ, ਨਾਲ ਹੀ ਜੁੜ ਜਾਣਾ। ਇਹ ਮਿੱਟੀ ਨੇ ਜਿਹੜਾ ਇਹਨੂੰ ਇੱਕ ਮਿੱਕ ਕਰ ਦੇਣਾ ਐਨ ਚੰਗੀ ਤਰ੍ਹਾਂ ਨਾਲ। ਦੇਖੋ ਜੀ ਬਣਦੀ ਅੰਗੀਠੀ। ਕਰਿਓ ਕਮੈਂਟ ਵੀ ਕਰਕੇ ਦੱਸਿਓ ਵੀ ਜਿਹੜੇ ਜਿਹੜੇ ਬੰਦੇ ਇਸ ਤਰੀਕੇ ਨਾਲ ਅੰਗੀਠੀਆਂ ਬਣਾਉਂਦੇ ਰਹੇ, ਤੁਹਾਡੀ ਦਾਦੀ ਬਣਾਉਂਦੀ ਰਹੀ, ਤੁਹਾਡੀ ਨਾਨੀ ਬਣਾਉਂਦੀ ਰਹੀ, ਔਰ ਜਿਹੜਾ ਹੈ ਕਿਆ ਕੁਛ ਇਸ ਚੁੱਲ੍ਹੇ ਦੇ ਉੱਤੇ ਪੱਕਦਾ ਸੀ, ਸਾਗ ਸਰ੍ਹੋਂ ਦਾ, ਹੈ ਨਾ। ਦੇਖੋ, ਇੱਕ, ਤਿੰਨ, ਚਾਰ ਇੱਟਾਂ, ਤਿੰਨ ਇੱਟਾਂ, ਇੱਕ, ਦੋ ਤੇ ਇੱਧਰਲੇ ਪਾਸੇ ਤਿੰਨ, ਤਿੰਨ ਇੱਟਾਂ ਲਾ ਕੇ ਮਿੱਟੀ ਔਰ ਵਿੱਚ ਪਾਣੀ ਰਲਾ ਕੇ ਔਰ ਤੂੜੀ ਥੋੜ੍ਹੀ ਜਿਹੀ ਰਲਾ ਕੇ ਗੁੰਨ ਕੇ, ਦੇਖੋ ਜ਼ਿੰਦਗੀ ਦੇ ਮਸੌਦੇ ਤਿਆਰ ਹੋ ਜਾਂਦੇ ਨੇ ਇਸ ਤਰੀਕੇ ਨਾਲ। ਹਾਂਜੀ, ਤੇ ਇਹਦੇ ਤੇ ਫਿਰ ਅਜੇ ਤਾਂ ਬਣ ਰਹੀ ਹੈ ਅੰਗੀਠੀ। ਜਦੋਂ ਇਹਨੇ ਅੰਗੀਠੀ ਨੇ ਬਣ ਜਾਣਾ, ਫਿਰ ਤਵਾ ਵੀ ਆ ਜਾਣਾ ਜੀ ਕੋਲ, ਫਿਰ ਪਰਾਤ ਵੀ ਆ ਜਾਣੀ ਕੋਲ, ਫਿਰ ਭੂਖਣਾ ਵੀ ਆ ਜਾਣਾ ਕੋਲ, ਫਿਰ ਆਟਾ ਗੁੰਨਿਆ ਹੋਇਆ ਵੀ ਆ ਜਾਣਾ। ਆਹ ਦੇਖੋ ਜੀ, ਉੱਪਰੋਂ ਫਿਰ ਦੁਬਾਰਾ ਤੋਂ ਇਹਨੂੰ ਸੈੱਟ ਕਰਨ ਲਈ, ਬਰਾਬਰ ਕਰਨ ਲਈ, ਹੈ ਪਲਸਤਰ ਕਰਨ ਲਈ ਕੰਮ ਹੋ ਰਿਹਾ। ਤਾਂ ਉਹ ਸਾਰਾ ਸਮਾਨ ਆ ਜਾਣਾ ਨਾ ਜਦੋਂ, ਫਿਰ ਪੱਕਣੀਆਂ ਰੋਟੀਆਂ ਚੁੱਲ੍ਹੇ 'ਤੇ। ਹਾਂਜੀ, ਮਾਂ ਪਕਾਊਗੀ, ਦਾਦੀ ਪਕਾਊਗੀ, ਨਾਨੀ ਪਕਾਊਗੀ, ਭੈਣਾਂ ਪਕਾਉਣਗੀਆਂ ਔਰ ਲੱਕੜਾਂ ਲੱਗਣਗੀਆਂ ਥੱਲੇ, ਅੱਗ ਮੱਚੂਗੀ, ਤੜਕੇ ਲੱਗਣਗੇ, ਕੜਾਹੀ ਧਰ ਹੋਊਗੀ, ਤੇਲ ਪਊਗਾ ਸਰ੍ਹੋਂ ਦਾ ਔਰ ਫਿਰ ਜਿਹੜਾ ਹੈ ਰੋਟੀ ਪੱਕੂਗੀ, ਫਿਰ ਬੈਠ ਕੇ ਰੋਟੀ। ਮੈਨੂੰ ਯਾਦ ਹੈਗਾ ਜੀ ਆਪਣੇ ਵਾਲੀ ਰੋਟੀ ਜਿਹੜੀ ਮੈਂ ਬਚਪਨ 'ਚ ਖਾਧੀ ਸੀ ਮਾਂ ਦੇ ਹੱਥ ਦੀ ਚੁੱਲ੍ਹੇ 'ਤੇ। ਹੈਂ, ਉਹ ਇਸੇ ਤਰ੍ਹਾਂ ਹੀ ਚੁੱਲ੍ਹ ਜਿਹੜੀ ਇਹ ਪੱਥਦੇ ਹੁੰਦੇ ਸੀ, ਬਣਾ ਦਿੰਦੇ ਹੁੰਦੇ ਸੀਗੇ। ਤੁਸੀਂ ਵੀ ਕਰਨਾ ਕਮੈਂਟ ਜ਼ਰੂਰ, ਕਿਵੇਂ ਬਣਦੀ ਸੀ ਤੁਹਾਡੇ ਰੋਟੀ ਚੁੱਲ੍ਹੇ ਦੇ ਉੱਤੇ ਅਤੇ ਕਿਵੇਂ ਤੁਸੀਂ ਬੈਠ ਕੇ ਬੋਰੀਆਂ 'ਤੇ ਖਾਂਦੇ ਸੀ ਨਾਲ। ਮੈਨੂੰ ਤਾਂ ਉਹ ਯਾਦ ਆ ਰਿਹਾ ਆਪਣਾ। ਆਹ ਦੇਖੋ ਜੀ, ਇਹ ਸਾਰੇ ਗੈਪਸ ਇਹਦੇ ਜਿਹੜੇ ਸਾਈਡਾਂ 'ਤੇ ਬਣ ਗਏ, ਉਹ ਫਿਲ ਅਪ ਕਰ ਦਿੱਤੇ ਔਰ ਲੱਗ ਰਿਹਾ ਜੀ ਸਾਰੇ ਪਾਸਿਓਂ ਦੀ ਇਹ ਮਿੱਟੀ ਲੱਗ ਰਹੀ ਹੈ, ਇਹ ਬਣਦੀ ਜਾ ਰਹੀ ਹੈ। ਵਾਹ ਜੀ ਵਾਹ, ਦੇਖੋ ਜੀ ਰੋਟੀ ਦਾ ਇੰਤਜ਼ਾਮ, ਰੋਟੀ ਦਾ ਜੁਗਾੜ। ਹਾਂਜੀ, ਅੰਗੀਠੀ ਥੱਲੇ ਪੱਲੀ ਪਾ ਲਈ ਤਾਂ ਕਿ ਉਹ ਥੱਲੇ ਚਿੰਬੜੇ ਨਾ, ਹੈ ਨਾ ਜੀ, ਜ਼ਮੀਨ ਦੇ ਨਾਲ। ਅਤੇ ਨਾਲ ਨਾਲ ਪਾਣੀ ਵਾਲਾ ਹੱਥ ਲਾਈ ਜਾਓ ਨਾ ਜੀ, ਫਿਰ ਇਹ ਮੁਲਾਇਮ ਹੋਈ ਜਾਂਦੀ ਨਾਲ ਦੇ ਨਾਲ। ਬਾਅਦ ਵਿੱਚੋਂ ਜਦੋਂ ਕੰਪਲੀਟ ਹੋ ਜੂਗੀ ਕੁਛ, ਫਿਰ ਇਹਦੇ 'ਤੇ ਪਾਣੀ ਲਾਇਆ ਜਾਊਗਾ। ਦੇਖੋ ਜੀ, ਹੁਣ ਫਿਰ ਪਾਣੀ ਲਾ ਕੇ ਕਰ ਰਹੇ ਹਾਂ ਔਰ ਬਹੁਤ ਵਧੀਆ ਤਰੀਕੇ ਦੀ ਜਿਹੜੀ ਹੈ ਅੰਗੀਠੀ ਤਿਆਰ ਹੋ ਰਹੀ ਹੈ। ਤੁਸੀਂ ਦੱਸਣਾ ਜੀ, ਤੁਹਾਡੇ ਵੱਲ ਜਿਹੜੀ ਹੈ ਚੁੱਲ੍ਹੇ ਦੀਆਂ ਰੋਟੀਆਂ ਤੁਸੀਂ ਜਦੋਂ ਖਾਂਦੇ ਸੀ ਮਾਂ ਕੋਲ ਬੈਠ ਕੇ, ਤਾਂ ਉਹ ਉਹ ਸਮਾਂ ਤੁਹਾਨੂੰ ਯਾਦ ਆਇਆ ਕਿ ਨਹੀਂ ਆਇਆ? ਜੇ ਯਾਦ ਆ ਗਿਆ ਨਾ ਜੀ, ਆਪਣੀ ਮਾਂ ਦਾ, ਬੇਬੇ ਦਾ, ਦਾਦੀ ਦਾ ਨਾਂ ਜ਼ਰੂਰ ਲਿਖ ਦਿਓ, ਜਿਹੜੀ ਤੁਹਾਨੂੰ ਚੁੱਲ੍ਹੇ 'ਤੇ ਰੋਟੀਆਂ ਪਕਾ ਪਕਾ ਕੇ ਖਵਾਉਂਦੀ ਹੁੰਦੀ ਸੀਗੀ। ਠੀਕ ਹੈ ਜੀ, ਮੇਰੀ ਮਾਤਾ ਤਾਂ ਰਾਜ ਰਾਣੀ ਚੋਪੜਾ ਹੈ, ਮੈਨੂੰ ਯਾਦ ਆ ਗਈ ਉਹਨਾਂ ਦੀ। ਔਰ ਕਿਆ ਸੋਹਣਾ ਇੰਤਜ਼ਾਮ ਹੋ ਰਿਹਾ। ਦੇਖੋ ਜੀ, ਇੱਧਰਲੇ ਪਾਸੇ ਤੋਂ ਐਨ ਬਿਲਕੁਲ ਇਹਨੇ ਐਨ ਵਧੀਆ ਬਣ ਜਾਣਾ ਹੈਗਾ ਜਦੋਂ ਪਾਣੀ ਵਾਲਾ ਹੱਥ ਫਿਰ ਰਿਹਾ ਨਾ ਜੀ ਉੱਪਰ। ਆਹ ਦੇਖੋ ਕਿਸ ਤਰੀਕੇ ਨਾਲ ਇਸ ਨੂੰ ਸੈੱਟ ਕਰਿਆ ਜਾ ਰਿਹਾ। ਐਨ ਇਹਦਾ ਜਿਹੜਾ ਹੈ ਹਰੇਕ ਜਿਹੜਾ ਖੁੰਝਾ ਹੈ, ਉਸ ਨੂੰ ਮੁਲਾਇਮ ਕਰ ਦਿੱਤਾ ਜਾਊਗਾ ਪਾਣੀ ਲਗਾ ਲਗਾ ਕੇ। ਔਰ ਇਹ ਅੰਗੀਠੀ ਜਿਹੜੀ ਹੈ ਤਿਆਰ ਹੋ ਰਹੀ ਹੈ। ਹੱਥ ਲਿਬੜੇ ਹੋਏ ਨੇ ਮਿੱਟੀ ਦੇ ਵਿੱਚ। ਉਹ ਗੱਲ ਕਰਦਾ ਪਿਆ ਸੀ ਵੀ ਰੱਬ ਨੇ ਮਿੱਟੀ ਦੇ ਨਾਲ ਦੁਨੀਆ ਬਣਾਤੀ ਸਾਰੀ ਹੈ, ਬੰਦੇ ਨੇ ਮਿੱਟੀ ਨਾਲ ਅੰਗੀਠੀ ਬਣਾਤੀ ਔਰ ਅੰਗੀਠੀ 'ਤੇ ਰੋਟੀਆਂ ਪਕਾ ਪਕਾ ਕੇ ਬੰਦਾ ਖਾਂਦਾ। ਇੱਧਰਲੇ ਪਾਸੇ ਘੋਲ ਲਈ ਜੀ ਮਿੱਟੀ ਤੇ ਆਹ ਦੇਖੋ ਜੀ, ਆਲਮੋਸਟ ਜਿਹੜੀ ਹੈ ਰੈਡੀ ਹੋ ਰਹੀ ਹੈ। ਹੁਣ ਇਹਨੂੰ ਸ਼ੇਪ ਮਿਲਣ ਲੱਗ ਗਈ, ਦਿਖਣ ਲੱਗ ਗਿਆ ਕੁਛ ਰੂਪ ਇਹਦਾ। ਔਰ ਇਹਦੇ ਜਿਹੜੇ ਹੈ ਸਾਰੇ ਪਾਸੇ ਮਿੱਟੀ ਜਿਹੜੀ ਹੈ ਚੰਗੀ ਤਰ੍ਹਾਂ ਨਾਲ ਲੱਗ ਰਹੀ ਹੈ।
ਔਰ ਪਾਣੀ ਵਾਲਾ ਹੱਥ ਜਦੋਂ ਫਿਰਦਾ ਨਾ ਜੀ, ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਪਾਣੀ ਵਾਲਾ ਹੱਥ ਫਿਰਦਾ ਨਾ ਜੀ, ਫਿਰ ਉਹਨੂੰ ਐਨ ਪਲਸਤਰ ਦੀ ਤਰ੍ਹਾਂ ਮੁਲਾਇਮ ਕਰ ਦਿੰਦਾ ਫੜ ਕੇ, ਔਰ ਇਹਦੇ ਜੋੜ ਜਿਹੜੇ ਆ ਪੱਕ ਜਾਂਦੇ ਆ, ਔਰ ਫਿਰ ਇਹ ਤਿਆਰ ਹੁੰਦੀ ਹੈ ਜੀ। ਆਹ ਦੇਖੋ ਜੀ, ਵਾਹ ਜੀ ਵਾਹ, ਹੈਂ ਇੱਟਾਂ ਦੇ ਨਾਲ ਜਿਹੜੀ ਹੈ ਤਿਆਰ ਹੋ ਰਹੀ ਹੈ ਅੰਗੀਠੀ, ਰੋਟੀ ਦਾ ਇੰਤਜ਼ਾਮ। ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਜੋੜ ਪੱਕੇ ਹੋ ਰਹੇ ਆ ਹੌਲੀ ਹੌਲੀ। ਇੱਕ ਪਾਸਾ ਤਾਂ ਪੱਕਾ ਹੋ ਗਿਆ, ਦੂਜੇ ਪਾਸੇ ਦੇ ਜੋੜ ਜਿਹੜੇ ਆ ਉਹ ਪੱਕ ਰਹੇ ਆ। ਅੰਦਰਲੇ ਪਾਸੇ ਨੂੰ ਵੀ ਇਹਦੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਲੱਗਣੀ ਹੈ ਮਿੱਟੀ, ਤਾਂ ਕਿ ਇਹ ਫਿਰ ਇਹ ਸਟੇਬਲ ਹੋ ਜਾਏਗੀ ਉਸ ਤੋਂ ਬਾਅਦ। ਤਾਂ ਲਹਿੰਦੇ ਪੰਜਾਬ ਵਾਲੇ ਵੀ ਸਾਡੇ ਪ੍ਰੋਗਰਾਮਾਂ ਨੂੰ ਦੇਖਦੇ ਨੇ, ਉੱਧਰਲੇ ਪਾਸੇ ਵੀ ਮੈਨੂੰ ਪਤਾ ਅਜੇ ਤੱਕ ਇਹੀ ਚੱਲਣ ਚੱਲਦਾ ਹੈ। ਪਿੰਡਾਂ ਦੇ ਵਿੱਚ ਮਿੱਟੀ ਜਿਹੜੀ ਹੈ ਉਹਦੇ ਨਾਲ ਚੁੱਲ੍ਹਾਂ ਬਣਦੀਆਂ ਨੇ ਔਰ ਰੋਟੀਆਂ ਚੁੱਲ੍ਹੇ ਦੀਆਂ ਖਾਂਦੇ ਨੇ ਉਹ ਵੀ, ਮੈਨੂੰ ਵੀ ਬਹੁਤ ਸਵਾਦ ਲੱਗਦੀਆਂ ਨੇ ਜੀ। ਹੈਂ ਪਿੰਡਾਂ ਵਿੱਚ ਸਾਡੇ ਇੱਧਰਲੇ ਪਾਸੇ ਚੜ੍ਹਦੇ ਪੰਜਾਬ ਵਿੱਚ ਵੀ ਅਜੇ ਤੱਕ ਜਿਹੜੇ ਹੈ ਚੁੱਲ੍ਹਾ ਚੱਲਦੀਆਂ ਨੇ ਪਿੰਡਾਂ 'ਚ। ਅਸੀਂ ਪਿੰਡਾਂ ਦਾ ਦੌਰਾ ਕਰਦੇ ਹਾਂ, ਵਲੋਗਸ ਬਣਾਉਂਦੇ ਹਾਂ ਪਿੰਡਾਂ 'ਚ ਜਾ ਜਾ ਕੇ, ਤਾਂ ਉੱਥੇ ਘਰਾਂ 'ਚ ਜਿਹੜੀ ਹੈ ਚੁੱਲ੍ਹ ਦਾ ਰਿਵਾਜ ਅਜੇ ਬਾਦਸਤੂਰ ਕਾਇਮ ਹੈ ਪੂਰਾ। ਹੁਣ ਦੇਖੋ ਜੀ, ਅੰਦਰਲੇ ਪਾਸੇ ਮਿੱਟੀ ਲੱਗਣ ਲੱਗੀ ਆ, ਹੁਣ ਅੰਦਰ ਵੀ ਮਿੱਟੀ ਲੱਗੇਗੀ, ਫਿਰ ਇਹ ਸਾਰੇ ਪਾਸਿਓਂ ਕਵਰ ਹੋ ਜਾਏਗੀ ਨਾ ਜੀ, ਫਿਰ ਇਸ ਇਹਨੂੰ ਸਟਰੈਂਥ ਮਿਲ ਜਾਏਗੀ ਜਦੋਂ ਸੁੱਕੇਗੀ ਥੋੜ੍ਹੀ ਜਿਹੀ ਇਹ, ਔਰ ਮਿੱਟੀ ਸੈੱਟ ਹੋ ਜਾਏਗੀ, ਚੰਗੀ ਤਰ੍ਹਾਂ ਨਾਲ ਬਣ ਜਾਏਗੀ। ਔਰ ਬਹੁਤ ਵਧੀਆ ਤਰੀਕੇ ਦੀ ਜਿਹੜੀ ਹੈ ਕਲਾਕਾਰੀ ਔਰ ਇਹ ਬਣਦੀ ਜਾ ਰਹੀ ਹੈ। ਆਹ ਦੇਖੋ ਜੀ, ਅੰਦਰਲੇ ਪਾਸਿਓਂ ਦੀ ਵੀ ਇਹਨੂੰ ਇੱਟਾਂ ਨੂੰ ਲਿਪਿਆ ਜਾ ਰਿਹਾ, ਫਿਰ ਇਹ ਮਜ਼ਬੂਤ ਬਣ ਜਾਏਗੀ, ਸਟਰੋਂਗ ਬਣ ਜਾਏਗੀ। ਔਰ ਆ ਗਈ ਜੀ ਮਿੱਟੀ ਹੋਰ, ਔਰ ਪਾਣੀ ਨਾਲ ਨਾਲ ਵਰਤਣਾ ਪੈਂਦਾ। ਮਿੱਟੀ ਤੇ ਪਾਣੀ ਦੀ ਖੇਡ ਹੈ ਜੀ ਸਾਰੀ, ਬੰਦਾ ਵੀ ਮਿੱਟੀ ਪਾਣੀ ਦੀ ਉਹ ਖੇਡ ਹੈ ਸਾਰੀ। ਹਾਂਜੀ, ਕਹਿੰਦੇ ਮਿੱਟੀ ਨੇ ਮਿੱਟੀ ਹੋ ਜਾਣਾ ਆਖਰ। ਹੈਂ, ਵਾਹ ਜੀ ਵਾਹ, ਕਿਆ ਦੁਨੀਆ ਸਾਜੀ ਹੈ ਮਾਲਕਾ ਮੇਰੇ। ਹੈਂ, ਜਿਉਂਦੇ ਜੀ ਬੰਦਾ ਔੜ ਪੌੜ ਸਾਰੀ ਕਰਦਾ, ਹੈਂ, ਅੰਗੀਠੀਆਂ ਬਣਾਉਂਦਾ, ਤੜਕੇ ਲਾਉਂਦਾ, ਰੋਟੀਆਂ ਖਾਂਦਾ, ਦਾਲਾਂ ਸਬਜ਼ੀਆਂ ਬਣਾਉਂਦਾ, ਸਾਗ ਸਬਜ਼ੀਆਂ ਬਣਾਉਂਦਾ, ਹੱਸਦਾ ਖੇਡਦਾ, ਆਪਣੇ ਜੀਆਂ ਨਾਲ ਗੱਲਾਂ ਬਾਤਾਂ ਮਾਰਦਾ, ਇਹੋ ਜ਼ਿੰਦਗੀ ਹੈ। ਕਿਸ ਤਰ੍ਹਾਂ ਦੀ ਲੱਗ ਰਹੀ ਤੁਹਾਨੂੰ ਇਹ ਗੱਲਬਾਤ, ਕਮੈਂਟ ਨਾਲ ਦੀ ਨਾਲ ਕਰੀ ਜਾਓ ਔਰ ਸ਼ੇਅਰ ਵੀ ਕਰੀ ਚੱਲਿਓ। ਅੰਗੀਠੀ ਪੂਰੀ ਬਣਦੀ ਮੈਂ ਤੁਹਾਨੂੰ ਲਾਸਟ ਤੱਕ ਦਿਖਾਣੀ ਹੈ, ਬਸ ਤਕਰੀਬਨ ਕੰਮ ਨੇੜੇ ਜੇ ਆ ਗਿਆ ਹੋਇਆ ਔਰ ਮਿੱਟੀ ਬਣਦੀ ਜਾ ਰਹੀ ਹੈ। ਵਾਹ ਜੀ ਵਾਹ, ਬਹੁਤ ਵਧੀਆ ਤਰੀਕੇ ਨਾਲ ਬਣ ਰਹੀ ਹੈ ਅੰਗੀਠੀ। ਸਾਰੇ ਪਾਸਿਓਂ ਦੀ ਪਤਾਈ ਹੋ ਗਈ ਔਰ ਅੰਦਰਲੇ ਪਾਸੇ ਅਜੇ ਮਿੱਟੀ ਥੋੜ੍ਹੀ ਲੱਗੇਗੀ, ਫਿਰ ਇਹ ਪਾਸਾ ਜਿਹੜਾ ਖੜੂਗਾ ਥੋੜ੍ਹਾ ਜਿਹਾ, ਇੱਟ ਵਾਲਾ ਪਾਸਾ। ਪਾਣੀ ਨਾਲ ਦੀ ਨਾਲ ਪੈਂਦਾ ਰਹਿੰਦਾ ਥੋੜ੍ਹਾ ਥੋੜ੍ਹਾ ਔਰ ਇਹ ਉਹਨੂੰ ਸਟਰੈਂਥ ਦੇਈ ਜਾ ਰਿਹਾ ਸਾਈਡਾਂ ਤੋਂ ਲਗਾ ਲਗਾ ਕੇ ਨਾ ਜੀ, ਤਾਂ ਕਿ ਜਿਹੜੇ ਜਿੱਥੇ ਜੋੜ ਹੈ ਇੱਟ ਦਾ ਇੱਟ ਨਾਲ, ਉਹ ਵਾਲਾ ਹਿੱਸਾ ਚੰਗੀ ਤਰ੍ਹਾਂ ਕਵਰ ਕਰਨਾ ਪੈਂਦਾ, ਤਾਂ ਇਹਦਾ ਜਿਹੜਾ ਇੱਕ ਆਕਾਰ ਜਿਹੜਾ ਹੈ ਉਹ ਮਿਲਦਾ ਇਸ ਨੂੰ। ਵਾਹ ਜੀ ਵਾਹ, ਵਾਹ ਜੀ ਵਾਹ,
बन जाए चूल्हो ढंग को बनाना रही।
ਵਾਹ ਜੀ ਵਾਹ, ਬਹੁਤ ਵਧੀਆ ਤਰੀਕੇ ਦੀ ਬਣ ਰਹੀ ਹੈ।
ਔਰ ਇਹ ਜਿਹੜੀਆਂ ਖੱਡਾਂ ਨੇ ਨਾ ਜੀ, ਇਹ ਸਾਰੀਆਂ ਖੱਡਾਂ ਵਨ ਬਾਏ ਵਨ ਜਿਹੜੀਆਂ ਇਹ ਭਰਨੀਆਂ ਪੈਣਗੀਆਂ। ਇਹ ਜਿਹੜੀਆਂ ਖੱਡਾਂ ਦਿਖ ਰਹੀਆਂ ਨੇ ਨਾ ਤੁਹਾਨੂੰ, ਇਹਨਾਂ ਦੇ ਉੱਤੇ ਵੀ ਮਿੱਟੀ ਜਿਹੜੀ ਹੈ ਆਣੀ ਹੈ ਔਰ ਇਹਨੇ ਜਿਹੜਾ ਹੈ ਹੌਲੀ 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 ਸਾਰਾ ਬੰਦ ਹੁੰਦੇ ਜਾਣਾ ਹੈ। ਆਹ ਦੇਖੋ ਜੀ, ਇੱਧਰ ਆ ਗਿਆ ਜੀ ਹੱਥ ਖੱਡਾਂ ਦੇ ਉੱਤੇ ਵੀ, ਇਹ ਖੱਡਾਂ ਵੀ ਭਰ ਦਿੱਤੀਆਂ ਜਾਣਗੀਆਂ। ਬੱਲੇ ਬੱਲੇ ਬੱਲੇ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ। ਆਹ ਲਓ ਜੀ, ਆਹ ਆਹ ਦੇਖੋ ਜੀ, ਐਦਾਂ ਹੁੰਦਾ ਜੀ ਕੰਮ, ਐਦਾਂ ਖੱਡਾਂ ਭਰ ਹੁੰਦੀਆਂ ਨੇ। ਉਹ ਬੱਲੇ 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 ਬੱਲੇ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕੰਮ ਹੋ ਰਿਹਾ। ਆਹ ਲਓ ਜੀ, ਐਦਾਂ ਕਰ ਕਰਕੇ ਨਾ ਜੀ ਮਿੱਟੀ ਸੈੱਟ ਭਿਉਂ ਭਿਉਂ ਕੇ ਬਣ ਰਹੀ ਹੈ, ਬਹੁਤ ਵਧੀਆ। ਲਓ ਜੀ, ਅੰਗੀਠੀ ਆਲਮੋਸਟ ਜਿਹੜੀ ਹੈ ਤਿਆਰ ਹੁੰਦੀ ਜਾ ਰਹੀ ਹੈ ਸਾਡੀ, ਔਰ ਇਹਦੇ ਤੇ ਬਾਅਦ ਵਿੱਚ ਰੋਟੀਆਂ ਪੱਕਣੀਆਂ ਨੇ। ਲਓ ਜੀ, ਲੱਗ ਗਈ ਜੀ ਮਿੱਟੀ ਅੰਦਰਲੇ ਪਾਸੇ ਵੀ, ਅੰਦਰਲੇ ਪਾਸੇ ਵੀ ਖੁੱਚਾਂ ਜਿਹੜੀਆਂ ਨੇ ਇਹਦੀਆਂ ਸਾਰੀਆਂ ਖੁੱਚਾਂ ਦੇ ਵਿੱਚ ਮਿੱਟੀ ਜਿਹੜੀ ਹੈ ਉਹ ਲੱਗ ਰਹੀ ਹੈ ਚੰਗੀ ਤਰ੍ਹਾਂ ਨਾਲ। ਬੱਲੇ ਬੱਲੇ, ਆਹ ਦੇਖੋ ਜੀ, ਪਾਣੀ ਘੋਲਿਆ ਹੋਇਆ ਸਾਈਡ ਤੇ, ਮਿੱਟੀ ਵਾਲਾ ਪਾਣੀ ਹੈ। ਔਰ ਤਕਰੀਬਨ ਤਕਰੀਬਨ ਇਹ ਹੁਣ ਇਹਨੂੰ ਸ਼ੇਪ ਮਿਲ ਗਿਆ, ਆਕਾਰ ਮਿਲ ਗਿਆ, ਮਿੱਟੀ ਜਿਹੜੀ ਹੈ ਚੁੱਲ੍ਹ ਤਿਆਰ ਹੋ ਗਈ ਲਗਭਗ। ਵਾਹ ਜੀ ਵਾਹ, ਤੁਸੀਂ ਵੀ ਕਰਿਓ ਜੀ ਤਿਆਰ ਚੁੱਲ੍ਹ ਇਸ ਤਰੀਕੇ ਦੀ, ਮਿੱਟੀ ਦੇ ਨਾਲ ਹੀ ਹੋ ਜਾਣੀ ਹੈ। ਮਿੱਟੀ ਨੂੰ ਤੁਸੀਂ ਇੱਦਾਂ ਜਿਹੜੀ ਹੈ ਚੀਕਣੀ ਕਰਕੇ ਉਹ 'ਚ ਤੂੜੀ ਰਲਾ ਕੇ ਉਹਨੂੰ ਐਨ ਮੁਲਾਇਮ ਕਰਕੇ ਗੁੰਨ ਕੇ ਚੰਗੀ ਤਰ੍ਹਾਂ ਗੁੰਨਣੀ ਪੈਂਦੀ ਹੈ ਪਹਿਲਾਂ, ਜਿੱਦਾਂ ਆਟਾ ਗੁੰਨੀ ਦਾ ਨਾ, ਇਸ ਤਰ੍ਹਾਂ ਇਹਨੂੰ ਗੁੰਨ ਕੇ ਚੰਗੀ ਤਰ੍ਹਾਂ ਨਾਲ ਫਿਰ ਇਹ ਜਿਹੜੀ ਹੈ ਚੁੱਲ੍ਹ ਬਣਨ ਜੋਗੀ ਮਿੱਟੀ ਰੈਡੀ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਤੇ ਹੱਥ ਫਿਰੀ ਜਾਣਾ, ਨਾਲ ਨਾਲ ਇੱਟਾਂ ਨੇ ਆਪਸ 'ਚ ਪਕੜ ਕਰ ਲੈਣੀ, ਇਹਨੇ ਸੁੱਕ ਕੇ ਹੈਂ ਇਹਦੇ ਉੱਤੇ ਤੁਸੀਂ ਇੱਧਰਲੇ ਪਾਸੇ ਪਤੀਲੀ ਰੱਖਣ ਨੂੰ ਜਾਂ ਕੁਛ ਰੱਖਣ ਨੂੰ ਮੁੰਨੇ ਜਿਹੇ ਵੀ ਬਣ ਜਾਣਗੇ, ਜਿਨ੍ਹਾਂ ਦੇ ਉੱਤੇ ਜਿਹੜਾ ਟਿਕ ਜਾਇਆ ਕਰੇਗਾ ਭਾਂਡਾ ਬਰਤਨ। ਵੈਸੇ ਤਾਂ ਪਹਿਲਾਂ ਹੀ ਇੰਨੀ ਕੁ ਤੰਗ ਬਣਾਈ ਗਈ ਹੈ ਕਿ ਇਹਦੇ 'ਤੇ ਸਿੱਧਾ ਵੀ ਰੱਖਿਆ ਜਾ ਸਕਦਾ ਅਤੇ ਤਵਾ ਵੀ ਇੱਥੇ ਚੜ੍ਹ ਜਾਣਾ ਜੀ, ਅਤੇ ਇੰਨੀ ਕੁ ਦੂਰੀ ਰੱਖੀ ਗਈ ਹੈ ਇੱਟਾਂ ਦੀ ਆਪਸ ਵਿੱਚ। ਅਤੇ ਆਹ ਦੇਖੋ ਜੀ, ਫਾਈਨਲ ਟੱਚਿਸ ਦਿੱਤੇ ਜਾ ਰਹੇ ਨੇ ਔਰ ਇਹਨੂੰ ਕਰਿਆ ਜਾ ਸਕਦਾ। ਵਾਹ ਜੀ ਵਾਹ, ਆਹ ਦੇਖੋ ਜੀ, ਸਾਰੇ ਪਾਸਿਓਂ ਦੀ ਇਹਨੂੰ ਇਹਦੀ ਲਪਾਈ ਹੋ ਰਹੀ ਹੈ ਹੁਣ ਪਾਣੀ ਦੇ ਨਾਲ ਹੈਂ। ਬੱਲੇ ਬੱਲੇ ਬੱਲੇ, ਕਲਾਕਾਰੀ ਦੇਖੋ ਜੀ। ਆਹ ਦੇਖੋ, ਸਾਰੇ ਪਾਸਿਓਂ ਦੀ ਇਹਨੂੰ ਸੈੱਟ ਕਰਕੇ ਬਣਾ ਲੈਣਾ ਆਪਾਂ। ਲਗਭਗ ਲਗਭਗ ਤਿਆਰ ਹੈ ਜੀ। ਕਿੱਦਾਂ ਦੀ ਲੱਗੀ ਸਾਰੀ ਗੱਲਬਾਤ ਕਮੈਂਟ ਜ਼ਰੂਰ ਕਰਿਓ। ਅੰਗੀਠੀ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ? ਤੁਹਾਨੂੰ ਅੰਗੀਠੀ ਬਣਦੀ ਦਿਖਾਈ ਮੈਂ। Balle Balle Films & Records ਤੋਂ ਅਸੀਂ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ। ਦੇਖੋ ਜੀ, ਮੁੰਨੇ ਬਣਨ ਲੱਗ ਗਏ ਹੁਣ, ਜਿਨ੍ਹਾਂ ਦੇ ਉੱਤੇ ਤਵਾ ਟਿਕਾਣਾ। ਆਹ ਦੇਖੋ, ਇਸ ਤਰੀਕੇ ਨਾਲ ਜਿਹੜੇ ਆ ਨਾ ਛੋਟੇ ਛੋਟੇ ਮੁੰਨੇ ਜੇ ਮਿੱਟੀ ਦੇ, ਤੁਸੀਂ ਵੀ ਦੱਸਣਾ ਇਹਨਾਂ ਨੂੰ ਕੀ ਕਹਿੰਦੇ। ਮੁੰਨੇ ਮੇਰੇ ਧਿਆਨ 'ਚ ਵਰਡ ਆ ਰਿਹਾ ਇੱਕ, ਤੇ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਇਹਨੂੰ ਕੀ ਕਹਿੰਦੇ, ਜਿਹੜਾ ਆਪਾਂ ਆਹ ਅੰਗੀਠੀ ਦੇ ਨਾਲ ਉੱਚੇ ਜਿਹੇ ਕਰਕੇ ਆਹ ਗੋਲ ਗੋਲ ਜੀ ਮਿੱਟੀ ਕਰਕੇ ਨਾ ਜੀ ਬਣਾ ਰਹੇ ਹਾਂ, ਤਾਂ ਕਿ ਜਿਹੜਾ ਹੈ ਕੋਈ ਚੀਜ਼ ਜਿਹੜੀ ਇਹਦੇ 'ਤੇ ਜਦੋਂ ਰੱਖਣੀ ਹੋਏਗੀ ਤਾਂ ਉਹ ਟਿਕ ਜਾ ਕਰੇਗੀ। ਇਹਨੂੰ ਬਰਾਬਰ ਦੀ ਹਾਈਟ ਦਾ ਰੱਖ ਕੇ ਇਹਨਾਂ ਨੂੰ ਚਾਰ ਜਿਹੜੇ ਹੈ ਇਹ ਇਸ ਤਰ੍ਹਾਂ ਦੇ ਛੋਟੇ ਛੋਟੇ ਲੱਡੂ ਜਿਹੇ ਬਣਾ ਕੇ ਮਿੱਟੀ ਦੇ ਗੋਲ ਕਰਕੇ ਇਹ ਲਗਾ ਦਿੱਤੇ ਜਾਣੇ ਆ ਔਰ ਜਿਹੜੀ ਹੈ ਇਹ ਚੁੱਲ੍ਹ ਤਿਆਰ ਹੋ ਜਾਣੀ ਹੈ। ਸਾਈਡਾਂ ਤੋਂ ਇਸ ਨੂੰ ਪਾਣੀ ਲਾ ਕੇ ਇੱਦਾਂ ਮਿਲਾ ਦੇਣਾ ਨਾਲ, ਤੱਕ ਇਹ ਜਿਹੜੇ ਆ ਇਹ ਗਿਰਨਗੇ ਨਹੀਂ, ਫਿਰ ਇਹ ਵੱਖਰੇ ਨਹੀਂ ਹੋਣਗੇ। ਤਾਂ ਹੁਣ ਪਾਣੀ ਦਾ ਹੱਥ ਜਿਹੜਾ ਇੱਥੇ ਫਿਰਨਾ ਹੈਗਾ ਔਰ ਇਹ ਜਿਹੜੀ ਹੈ ਬਹੁਤ ਵਧੀਆ ਤਰੀਕੇ ਦੀ ਜਿਹੜੀ ਹੈ ਚੁੱਲ੍ਹ ਜਿਹੜੀ ਬਣ ਕੇ ਤਿਆਰ ਹੁੰਦੀ ਹੋਈ। ਕਰਿਓ ਤੁਸੀਂ ਕਮੈਂਟ ਸਰੋਤਿਓ, ਦੱਸਿਓ। ਮੈਂ ਵਲੌਗ ਨੂੰ ਬੰਦ ਕਰਦਾ ਇੱਥੇ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।